ਆਦਿ ਸੱਚ ਜੁਗਾਦਿ ਸੱਚ।
ਜਿੰਨਾ ਟਾਈਮ ਅਸੀਂ ਭਰੋਸਾ ਕਰਕੇ ਗੁਰੂ ਦੇ ਦਰ ਤੇ ਨਹੀਂ ਆਉਂਦੇ ਨਾ ਜੀ, ਗੁਰੂ ਨੂੰ ਸਮਰਪਿਤ ਨਹੀਂ ਹੁੰਦੇ, ਓਨਾ ਟਾਈਮ ਅਸੀਂ ਗੁਰੂ ਦੀ ਖੁਸ਼ੀ ਨਹੀਂ ਲੈ ਸਕਦੇ। ਬਾਬੇ ਬੁੱਲ੍ਹੇ ਦੇ ਨਾ ਜੀਵਨ ਵਿੱਚ ਇੱਕ ਬੜੀ ਸੋਹਣੀ ਸਾਖੀ ਹੈ, ਸਾਨੂੰ ਪੜ੍ਹਨ ਨੂੰ ਮਿਲਦੀ, ਅਸੀਂ ਕਈ ਵਾਰੀ ਸੁਣੀ। ਬਾਬਾ ਬੁੱਲ੍ਹਾ ਗੁੱਸੇ ਹੋ ਗਿਆ ਆਪਣੇ ਪੀਰ ਨਾਲ, ਅਨਾਇਤ ਸ਼ਾਹ ਉਹਦਾ ਨਾਮ ਸੀ। ਗੁੱਸੇ ਹੋ ਕੇ ਭੱਜਿਆ ਆਇਆ, ਕਹਿੰਦਾ ਅੱਜ ਤੋਂ ਬਾਅਦ ਮੈਂ ਤੇਰੇ ਡੇਰੇ ਤੇ ਨਹੀਂ ਆਉਣਾ, ਅੱਜ ਤੋਂ ਬਾਅਦ ਤੇਰੀ ਮੇਰੀ ਸਾਂਝ ਖਤਮ ਹੈ, ਅੱਜ ਤੋਂ ਬਾਅਦ ਤੇਰਾ ਰਸਤਾ ਵੱਖਰਾ ਤੇ ਮੇਰਾ ਰਸਤਾ ਵੱਖਰਾ ਹੋ ਗਿਆ। ਕਈ ਵਾਰ ਸੰਗਤ ਜੀ ਅਸੀਂ ਵੀ ਗੁਰੂ ਨਾਲ ਲੜ ਪੈਂਦੇ ਹਾਂ। ਅਸੀਂ ਕਹਿ ਦਿੰਦੇ ਹਾਂ ਕਿ ਸਤਿਗੁਰੂ ਅੱਜ ਤੋਂ ਬਾਅਦ ਮੈਂ ਬਾਣੀ ਨਹੀਂ ਪੜ੍ਹਨੀ, ਅੱਜ ਤੋਂ ਬਾਅਦ ਮੈਂ ਗੁਰਦੁਆਰੇ ਨਹੀਂ ਆਉਣਾ, ਅੱਜ ਤੋਂ ਬਾਅਦ ਮੈਂ ਤੇਰੇ ਦੱਸੇ ਹੋਏ ਰਾਹ ਤੇ ਨਹੀਂ ਤੁਰਨਾ। ਪਰ ਯਾਦ ਰੱਖਿਓ, ਬੰਦਾ ਤਾਂ ਗੁਰੂ ਨੂੰ ਛੱਡ ਦਿੰਦਾ ਆ, ਪਰ ਗੁਰੂ ਆਪਣੇ ਸਿੱਖ ਨੂੰ ਕਦੇ ਨਹੀਂ ਛੱਡਦਾ। ਤੁਹਾਡੇ ਸਾਹਮਣੇ ਇਤਿਹਾਸ ਹੈ ਮੁਕਤਸਰ ਸਾਹਿਬ ਦਾ। ਸਿੱਖਾਂ ਨੇ ਬੇਸ਼ੱਕ ਲਿਖ ਕੇ ਦੇਤਾ ਸੀ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਪਰ ਗੁਰੂ ਨੇ ਕਿਤੇ ਲਿਖ ਕੇ ਨਹੀਂ ਦਿੱਤਾ ਸੀਗਾ ਕਿ ਤੁਸੀਂ ਮੇਰੇ ਗੁਰੂ ਸਿੱਖ ਨਹੀਂ, ਮੈਂ ਤੁਹਾਡਾ ਗੁਰੂ ਨਹੀਂ। ਗੁਰੂ ਆਪਣੇ ਸਿੱਖਾਂ ਨੂੰ ਬੜਾ ਪਿਆਰ ਕਰਦਾ ਆ। ਸਿੱਖ ਹਜ਼ਾਰਾਂ ਵਾਰੀ ਗੁੱਸੇ ਹੋ ਕੇ ਭੱਜ ਜਵੇ, ਪਰ ਯਾਦ ਰੱਖਿਓ ਗੁਰੂ ਆਪਣੇ ਸਿੱਖ ਦਾ ਹੱਥ ਫਿਰ ਵੀ ਨਹੀਂ ਛੱਡਦਾ ਆ। ਬੁੱਲ੍ਹੇ ਸ਼ਾਹ ਦੌੜਿਆ ਆ ਜੀ, ਕਹਿੰਦਾ ਅੱਜ ਤੋਂ ਬਾਅਦ ਤੇਰੇ ਡੇਰੇ ਤੇ ਨਹੀਂ ਆਉਣਾ। ਗੁੱਸੇ ਵਿੱਚ ਆ ਕੇ ਸੜਕ ਦੇ ਕਿਨਾਰੇ ਦੇ ਉੱਤੇ ਆ ਕੇ ਬੈਠ ਗਿਆ। ਸੜਕ ਉੱਤੇ ਬੈਠਾ, ਸਾਹਮਣੇ ਕੀ ਦੇਖਦਾ ਆ ਕਿ ਇੱਕ ਘਰ ਦੇ ਵਿੱਚ ਉਸ ਘਰ ਦਾ ਮਾਲਕ ਲੱਤਾਂ ਮਾਰਦਾ ਪਿਆ ਆਪਣੇ ਕੁੱਤੇ ਨੂੰ ਤੇ ਉਹਨੂੰ ਘਰ ਤੋਂ ਬਾਹਰ ਕੱਢ ਰਿਹਾ ਆ। ਬੜਾ ਉਹਨੂੰ ਧਿਆਨ ਨਾਲ ਦੇਖ ਰਿਹਾ ਉਹਨੇ ਬੁੱਲ੍ਹੇ ਸ਼ਾਹ ਨੇ। ਜਦੋਂ ਬਾਰ-ਬਾਰ ਉੱਧਰ ਦੇਖਦਾ ਆ ਤੇ ਕੀ ਖੇਡ ਬਣ ਰਹੀ ਆ ਕਿ ਕੁੱਤਾ ਘਰ ਦੇ ਅੰਦਰ ਵੜਨਾ ਚਾਹੁੰਦਾ ਆ, ਪਰ ਮਾਲਕ ਲੱਤਾਂ ਮਾਰ ਕੇ ਕੁੱਤੇ ਨੂੰ ਘਰੋਂ ਬਾਹਰ ਕੱਢਣਾ ਚਾਹੁੰਦਾ ਆ। ਉਹ ਦੋਨਾਂ ਦੀ ਲੜਾਈ ਨੂੰ ਬਾਬਾ ਬੁੱਲ੍ਹੇ ਸ਼ਾਹ ਬੈਠ ਕੇ ਦੇਖ ਰਿਹਾ ਆ। ਥੋੜ੍ਹੇ ਕੁ ਸਮੇਂ ਬਾਅਦ ਜ਼ੋਰ ਇਹ ਚੱਲਿਆ ਕਿ ਮਾਲਕ ਨੇ ਲੱਤਾਂ ਮਾਰ ਕੇ ਕੁੱਤੇ ਨੂੰ ਘਰੋਂ ਬਾਹਰ ਕੱਢਤਾ ਤੇ ਆਪ ਬੂਹਾ ਲਾਇਆ ਤੇ ਆਪ ਅੰਦਰ ਚਲਾ ਗਿਆ। ਬਾਬਾ ਬੁੱਲ੍ਹਾ ਸ਼ਾਹ ਉਸ ਕੁੱਤੇ ਨੂੰ ਦੇਖ ਰਿਹਾ ਆ ਕਿ ਬੇਸ਼ੱਕ ਮਾਲਕ ਨੇ ਦਰਵਾਜ਼ਾ ਬੰਦ ਕਰ ਲਿਆ, ਪਰ ਕੁੱਤੇ ਦਾ ਮੂੰਹ ਆਪਣੇ ਦਰਵਾਜ਼ੇ ਵੱਲ ਆ, ਆਪਣੇ ਮਾਲਕ ਵੱਲ ਹੈ ਕਿ ਕਦੋਂ ਮੇਰਾ ਮਾਲਕ ਬੂਹਾ ਖੋਲੇ ਤੇ ਫੇਰ ਮੈਂ ਜਾ ਕੇ ਇਸ ਘਰ ਵਿੱਚ ਵੜਾਂ ਤੇ ਆਪਣੇ ਮਾਲਕ ਨੂੰ ਮਿਲਾਂ। ਪਰ ਲੰਮਾ ਸਮਾਂ ਹੋ ਗਿਆ, ਮਾਲਕ ਨੇ ਬੂਹਾ ਹੀ ਨਹੀਂ ਖੋਲਿਆ। ਬੜੇ ਲੋਕ ਉੱਥੋਂ ਲੰਘਦੇ ਪਏ ਆ ਜਿਹੜੇ ਕੁੱਤੇ ਨੂੰ ਬੁਲਾ ਰਹੇ ਆ, ਪਰ ਕੁੱਤਾ ਕਿਸੇ ਮਗਰ ਨਹੀਂ ਜਾ ਰਿਹਾ। ਬੜੇ ਲੋਕ ਨੇ ਜਿਹੜੇ ਕੁੱਤੇ ਨੂੰ ਰੋਟੀ ਪਾ ਕੇ ਚਲੇ ਗਏ, ਪਰ ਕੁੱਤੇ ਨੇ ਰੋਟੀ ਨਹੀਂ ਖਾਧੀ। ਸਿਰਫ ਇੱਕੋ ਇੱਕ ਧਿਆਨ ਹੈ ਕਿ ਮੇਰਾ ਮਾਲਕ ਕੁੰਡਾ ਖੋਲੇ ਤੇ ਮੈਂ ਕੁੰਡਾ ਜਦੋਂ ਖੁੱਲੇ ਮੈਂ ਆਪਣੇ ਮਾਲਕ ਨੂੰ ਜਾ ਕੇ ਮਿਲਾਂ। ਬਾਰ-ਬਾਰ ਸਿਰਫ ਉਹ ਆਪਣੇ ਮਾਲਕ ਦੇ ਘਰ ਵੱਲ ਦੇਖ ਰਿਹਾ ਆ।
ਲੰਮਾ ਸਮਾਂ ਜਦੋਂ ਬਤੀਤ ਹੋ ਗਿਆ, ਬਾਬੇ ਬੁੱਲ੍ਹੇ ਸ਼ਾਹ ਨੇ ਦੇਖਿਆ ਕਿ 4-5 ਘੰਟਿਆਂ ਬਾਅਦ ਜਦੋਂ ਮਾਲਕ ਨੇ ਬੂਹਾ ਖੋਲ੍ਹਿਆ ਨਾ ਜੀ, ਤੇ ਕੁੱਤਾ ਦੌੜ ਕੇ ਆਪਣੇ ਮਾਲਕ ਦੇ ਪੈਰਾਂ ਨੂੰ ਫੇਰ ਚੁੰਮਣ ਲੱਗ ਪਿਆ ਤੇ ਮਾਲਕ ਨੇ ਉਹਦੇ ਸਿਰ ਤੇ ਹੱਥ ਫੇਰਿਆ ਤੇ ਹੱਥ ਫੇਰ ਕੇ ਉਹਨੂੰ ਅੰਦਰ ਲੈ ਗਿਆ ਆਪਣੇ ਘਰ ਦੇ। ਬਾਬੇ ਬੁੱਲ੍ਹੇ ਸ਼ਾਹ ਨੇ ਜਦੋਂ ਇਹ ਘਟਨਾ ਦੇਖੀ ਨਾ ਸੰਗਤ ਜੀ, ਬਾਬੇ ਬੁੱਲ੍ਹੇ ਸ਼ਾਹ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਤੇ ਆਪਣੇ ਆਪ ਨੂੰ ਲਾਹਨਤਾਂ ਪਾਈਆਂ ਤੇ ਬਾਬੇ ਬੁੱਲ੍ਹੇ ਸ਼ਾਹ ਨੇ ਗੱਲ ਆਖੀ ਕਿ ਜਿਹੜਾ ਗਿਆਨ ਤੈਨੂੰ ਵੱਡੇ ਵੱਡੇ ਮਹਾਂਪੁਰਸ਼ ਨਹੀਂ ਦੇ ਸਕੇ, ਜਿਹੜਾ ਗਿਆਨ ਤੈਨੂੰ ਧਰਮ ਦੀਆਂ ਪੁਸਤਕਾਂ ਨਹੀਂ ਦੇ ਸਕੀਆਂ, ਉਹ ਗਿਆਨ ਤੈਨੂੰ ਕੁੱਤਾ ਦੇ ਗਿਆ। ਪਰ ਇਹ ਵੀ ਗੱਲ ਬਾਬੇ ਬੁੱਲ੍ਹੇ ਸ਼ਾਹ ਨੇ ਆਖੀ ਕਿ ਬੁੱਲ੍ਹਿਆ, ਉਹ ਤੇਰੇ ਨਾਲੋਂ ਚੰਗਾ ਤਾਂ ਕੁੱਤਾ ਰਹਿ ਗਿਆ ਆ, ਜਿਹੜਾ ਕਿ ਬਾਜ਼ੀ ਮਾਰ ਕੇ ਚਲਾ ਗਿਆ, ਆਪਣੇ ਮਾਲਕ ਨੂੰ ਖੁਸ਼ ਕਰ ਗਿਆ। ਤੂੰ ਇਨਸਾਨ ਹੋ ਕੇ, ਯਾਦ ਰੱਖੀਂ, ਆਪਣੇ ਗੁਰੂ ਤੋਂ ਗੁੱਸੇ ਹੋ ਕੇ ਭੱਜਿਆ ਆ, ਪਰ ਉਹ ਜਾਨਵਰ ਹੋ ਕੇ ਆਪਣੇ ਮਾਲਕ ਨੂੰ ਖੁਸ਼ ਕਰ ਗਿਆ। ਤੂੰ ਇਨਸਾਨ ਹੋ ਕੇ ਆਪਣੇ ਮਾਲਕ ਦੀ ਖੁਸ਼ੀ ਨਾ ਲੈ ਸਕਿਆ, ਉਹ ਜਾਨਵਰ ਹੋ ਕੇ ਆਪਣੇ ਮਾਲਕ ਦਾ ਮਹਿਲ ਲੈ ਗਿਆ, ਆਪਣੇ ਮਾਲਕ ਦੇ ਘਰ ਵਿੱਚ ਥਾਂ ਬਣਾ ਗਿਆ। ਬਾਬੇ ਬੁੱਲ੍ਹੇ ਸ਼ਾਹ ਨੇ ਕਲਮ ਚੁੱਕੀ ਤੇ ਕਲਮ ਚੁੱਕ ਕੇ ਚਾਰ ਸਤਰਾਂ ਬੜੀਆਂ ਪਿਆਰੀਆਂ ਲਿਖੀਆਂ। ਬਾਬੇ ਬੁੱਲ੍ਹੇ ਸ਼ਾਹ ਨੇ ਆਖਿਆ, ਕਹਿੰਦੇ, ਰਾਤੀਂ ਜਾਗਣ ਕਰਨ ਇਬਾਦਤ, ਰਾਤੀਂ ਜਾਗਣ ਕੁੱਤੇ ਤੇਤੋਂ ਉੱਤੇ। ਭੌਂਕਣਾ ਬੰਦ ਮੂਲ ਨਾ ਹੁੰਦੇ, ਜਾ ਰੂੜੀ ਤੇ ਸੁੱਤੇ ਤੇਤੋਂ ਉੱਤੇ। ਕਹਿੰਦੇ, ਮਾਲਕ ਦਾ ਦਰ ਕਦੇ ਨਾ ਛੱਡਦੇ, ਭਾਵੇਂ ਵੱਜਣ 100 ਜੁੱਤੇ। ਉੱਠ ਬੁੱਲ੍ਹਿਆ, ਜਾ ਕੇ ਪੀਰ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੇਤੋਂ ਉੱਤੇ। ਕਹਿੰਦੇ, ਉੱਠ ਬੁੱਲ੍ਹਿਆ, ਉਹ ਆਪਣੇ ਪੀਰ ਨੂੰ ਛੱਡ ਕੇ ਆ ਗਿਆ, ਜੇ ਆਪਣੇ ਪੀਰ ਨੂੰ ਨਾ ਮਨਾਇਆ ਤੂੰ ਜੀਵਨ ਦੀ ਬਾਜੀ ਹਾਰ ਜਾਏਗਾ। ਕੁੱਤਾ ਆਪਣੇ ਮਾਲਕ ਨੂੰ ਮਨਾ ਗਿਆ, ਕੁੱਤਾ ਤੇਰੇ ਨਾਲੋਂ ਪਹਿਲਾਂ ਬਾਜੀ ਮਾਰ ਗਿਆ। ਬਾਬੇ ਬੁੱਲ੍ਹੇ ਸ਼ਾਹ ਨੇ ਫਟਾਫਟ ਆਪਣੇ ਮਾਲਕ ਵੱਲ, ਆਪਣੇ ਪੀਰ ਵੱਲ ਜਾ ਕੇ ਮੂੰਹ ਕੀਤਾ ਤੇ ਘੁੰਡ ਕੱਢ ਕੇ ਪੈਰਾਂ ਵਿੱਚ ਘੁੰਗਰੂ ਪਾ ਕੇ ਨੱਚਣ ਲੱਗ ਪਿਆ। ਅਨਾਇਤ ਸ਼ਾਹ ਨੇ ਜਦੋਂ ਦੇਖਿਆ ਕਿ ਕੌਣ ਮੇਰੇ ਵਿਹੜੇ 'ਚ ਨੱਚ ਰਿਹਾ ਆ, ਪੀਰ ਅਨਾਇਤ ਸ਼ਾਹ ਬਾਹਰ ਆਇਆ। ਜਦੋਂ ਘੁੰਡ ਕੱਢਿਆ, ਦੇਖਿਆ ਬਾਬੇ ਬੁੱਲ੍ਹੇ ਨੂੰ ਕੌਣ ਨੱਚਦਾ, ਪੁੱਛਿਆ। ਜਦੋਂ ਕੋਲ ਜਾ ਕੇ ਦੇਖਿਆ, ਘੁੰਡ ਚੁੱਕਿਆ ਤੇ ਅਨਾਇਤ ਸ਼ਾਹ ਪੀਰ ਬੋਲਿਆ, ਕਹਿੰਦੇ, ਬੁੱਲ੍ਹਾ? ਤੇ ਬਾਬੇ ਬੁੱਲ੍ਹੇ ਨੇ ਆਖਿਆ, ਬੁੱਲ੍ਹਾ ਨਹੀਂ, ਮੈਂ ਭੁੱਲਾ, ਮੈਂ ਭੁੱਲਿਆ ਹੋਇਆ ਆ, ਜੋ ਆਪਣੇ ਮਾਲਕ ਦਾ ਦਰ ਛੱਡ ਗਿਆ ਸੀ, ਕਿਰਪਾ ਕਰਕੇ ਮੈਨੂੰ ਬਖਸ਼ੋ ਤੇ ਮੈਨੂੰ ਆਪਣੇ ਘਰ 'ਚ ਥਾਂ ਦੇ ਦਿਓ। ਤੇ ਮੈਂ ਜਦੋਂ ਸਾਖੀ ਪੜ੍ਹਦਾ ਨਾ ਜੀ, ਤੇ ਮੈਂ ਸੋਚਦਾ ਹੁੰਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਹਾ ਆ ਕਿ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਜੇ ਬਾਬੇ ਨਾਨਕ ਦੇ ਘਰ ਦੀ ਖੁਸ਼ੀ ਲੈਣੀ ਹੈ ਤੇ ਇੱਕ ਵਫਾਦਾਰ ਕੁੱਤਾ ਬਣ ਕੇ ਬਾਬੇ ਨਾਨਕ ਦੇ ਘਰ ਦੇ ਬਾਹਰ ਬਹਿ ਜਾ ਤੇ ਆਖ ਬਾਬੇ ਨਾਨਕ ਨੂੰ, ਤੁਸੀਂ ਲੱਤਾਂ ਮਾਰ ਲਓ, ਤੁਸੀਂ ਦੁੱਖ ਦੇ ਲਓ, ਤੁਸੀਂ ਤਕਲੀਫ ਦੇ ਲਓ, ਮੈਂ ਕਿਸੇ ਵੀ ਹਾਲਾਤ ਵਿੱਚ ਤੇਰੇ ਦਰ ਨੂੰ ਛੱਡ ਕੇ ਨਹੀਂ ਜਾਣਾ ਆ। ਜਦੋਂ ਐਡਾ ਭਰੋਸਾ ਲੈ ਕੇ ਅਸੀਂ ਗੁਰੂ ਨਾਨਕ ਦੇ ਘਰ ਵਿੱਚ ਬੈਠਾਂਗੇ, ਇੱਕ ਦਿਨ ਫਿਰ ਜ਼ਰੂਰ ਐਸਾ ਆਏਗਾ ਜਿੱਦਣ ਬਾਬਾ ਨਾਨਕ ਸਾਨੂੰ ਆਪਣੇ ਘਰ ਵਿੱਚ ਥਾਂ ਦੇਵੇਗਾ, ਬਾਬਾ ਨਾਨਕ ਸਾਨੂੰ ਆਪਣੇ ਨਾਲ ਮਿਲਾ ਕੇ ਆਪਣਾ ਰੂਪ ਬਣਾ ਲੇਗਾ।